ਹੋਰ ਪੁੱਤ ਠੀਕ ਠਾਕ ਸਹੁਰੇ?
ਹਾਂਜੀ ਮੰਮੀ, ਠੀਕ ਠਾਕ ਆ। ਤੇ ਭਾਬੀ ਦਿਖਣ ਨਹੀਂ ਡਈ, ਕਿੱਥੇ ਆ?
ਭਾਬੀ ਤੇਰੀ ਗਈ ਬਾਜ਼ਾਰ ਨੂੰ, ਕੰਮ ਹੀ ਬਾਜ਼ਾਰ ਤੇ ਬਾਜ਼ਾਰ ਗਈ ਹੈ।
ਅੱਛਾ। ਹਾਏ ਮੰਮੀ, ਆ ਚੂੜੀਆਂ ਕਿੱਡੀਆਂ ਸੋਹਣੀਆਂ ਵਾ, ਇਹ ਕਦੋਂ ਬਣਾਈਆਂ ਜੇ?
ਇਹ ਚੂੜੀਆਂ ਤੇਰੇ ਭਰਾ ਭਰਜਾਈ ਨੇ ਮੇਰੇ ਜਨਮ ਦਿਨ ਤੇ ਦਿੱਤੀਆਂ ਵਾ ਗਿਫਟ।
ਮੰਮੀ ਦਿਖਾਓ ਹਾਂ ਭਲਾ ਲਾ ਕੇ, ਕਿੱਡਾ ਸੋਹਣਾ ਡਿਜ਼ਾਈਨ ਲੱਗਣ ਡਿਆ, ਮੈਨੂੰ ਤਾਂ ਬੜਾ ਹੀ ਪਸੰਦ ਆਇਆ ਵਾ।
ਸੋਹਣੀਆਂ ਲੱਗੀਆਂ ਤੈਨੂੰ? ਲੈ ਪੁੱਤ ਪਾ ਕੇ ਵੇਖ ਲੈ।
ਲੈ ਮੰਮੀ, ਮੈਨੂੰ ਤਾਂ ਬਹੁਤੀਆਂ ਸੋਹਣੀਆਂ ਲੱਗਣ ਡੀਆਂ। ਤੈਨੂੰ ਪਤਾ ਤਾਂ ਹੈਗਾ ਮੇਰੇ ਸਹੁਰਿਆਂ ਦਾ, ਕੁਛ ਨਹੀਂ ਬਣਾ ਕੇ ਦਿੰਦੇ ਵੀ, ਬੜੇ ਹੀ ਕੰਜੂਸ ਆ।
ਚੱਲ ਪਾ ਲਾ ਤੂੰ, ਸੋਹਣੀਆਂ ਲੱਗੀਆਂ ਤੇ ਰੱਖ ਲਾ।
ਤੇ ਮੰਮੀ ਰੱਖਣ ਵਾਸਤੇ ਹੀ ਤਾਂ ਮੰਗੀਆਂ ਸੀ, ਹੋਰ ਤੁਹਾਨੂੰ ਕੀ ਲੱਗਦਾ ਮੈਂ ਵਾਪਸ ਕਰੂੰਗੀ? ਮੈਨੂੰ ਪਸੰਦ ਆਈਆਂ ਤਾਂ ਮੈਂ ਰੱਖ ਲਈਆਂ।
ਚੱਲ ਨਾ ਕਰ ਵਾਪਸ, ਮੈਂ ਉਹਨਾਂ ਨੂੰ ਕਹੂੰਗੀ ਮੈਨੂੰ ਹੋਰ ਲਿਆ ਦੇਣਗੇ।
ਚੱਲ ਮੰਮੀ ਮੈਂ ਫਿਰ ਜਾਵਾਂ, ਇਹਨਾਂ ਦੇ ਆਉਣ ਦਾ ਟਾਈਮ ਹੋ ਜਾਣਾ, ਮੁੜ ਕੇ ਬੋਲਣਗੇ।
ਕੋਈ ਨਹੀਂ, ਆ ਲੈਂਦੇ ਭਾਬੀ ਆਪਣੇ ਨੂੰ ਮਿਲ ਕੇ ਚੱਲ ਜੀ, ਉਹਨੇ ਕਹਿਣਾ ਮੈਨੂੰ ਮਿਲ ਕੇ ਨਹੀਂ ਗਈ।
ਨਹੀਂ ਮੰਮੀ, ਭਾਬੀ ਦਾ ਕੀ ਪਤਾ ਕਿੰਨਾ ਟਾਈਮ ਲਾਉਣਾ ਉਹਨਾਂ ਨੇ, ਮੈਂ ਜਾਵਾਂ, ਮੈਂ ਲੇਟ ਬੜੀ ਹੋ ਜਾਣਾ ਵਾ।
ਚੱਲ ਜਾ ਫਿਰ, ਕੋਈ ਨਹੀਂ, ਮੈਂ ਆਪੇ ਦੱਸ ਦਿੰਦੀ ਹਾਂ।
ਆਹੋ ਚੰਗਾ ਮੰਮੀ, ਮੈਂ ਕਿਹੜਾ ਦੂਰ ਆਉਂਦੀ ਰਹਿੰਦੀ, ਮੈਂ ਫੇਰ ਆ ਜਾਊਂਗੀ। ਲੈ ਭਾਬੀ ਆਈ।
ਰਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਤੂੰ ਕਦੋਂ ਆਈ?
ਮੈਨੂੰ ਕਿੰਨਾ ਟਾਈਮ ਹੋ ਗਿਆ ਭਾਬੀ ਜੀ।
ਲੈ ਮੈਨੂੰ ਨਾ ਟਾਈਮ ਲੱਗ ਗਿਆ ਸੀ ਨਾ ਬਾਜ਼ਾਰ 'ਚ।
ਮੈਂ ਤਾਂ ਭਾਬੀ ਜੀ ਬੜੇ ਚਿਰ ਦੀ ਆਈ ਆ, ਮੈਂ ਤਾਂ ਹੁਣ ਚੱਲੀ ਵਾਪਸ। ਕਿੰਨਾ ਟਾਈਮ ਹੋ ਗਿਆ ਅੱਗੇ ਮੈਨੂੰ ਆਈ ਨੂੰ ਤੇ।
ਚਲ ਆ ਜਾ, ਬਹਿ ਜਾ। ਰਾਜ, ਆ ਮੰਮੀ ਦੀਆਂ ਨਹੀਂ ਚੂੜੀਆਂ?
ਹਾਂਜੀ ਭਾਬੀ ਜੀ, ਮੰਮੀ ਦੀਆਂ ਸੀ, ਪਰ ਹੁਣ ਮੇਰੀਆਂ ਮੈਨੂੰ ਪਸੰਦ ਆ ਗਈਆਂ ਨਾ, ਮੈਂ ਰੱਖ ਲਈਆਂ।
ਰਾਜ, ਇਹ ਤੇ ਮੰਮੀ ਨੂੰ ਗਿਫਟ ਦਿੱਤਾ ਸੀ ਅਸੀਂ ਬਰਥਡੇ ਤੇ, ਤੇ ਮੰਮੀ ਨੂੰ ਤੇ ਬੜੀਆਂ ਪਸੰਦ ਸੀ। ਤੂੰ ਮੰਮੀ ਨੂੰ ਵਾਪਸ ਕਰ ਦੇ, ਮੈਂ ਤੈਨੂੰ ਹੋਰ ਦੇ ਦਿੰਨੀ ਆ, ਬਣਾ ਦਾਂਗੇ ਹੋਰ ਇੰਜ ਦੀਆਂ ਜੇ ਤੈਨੂੰ ਪਸੰਦ ਆਈਆਂ ਤੇ।
ਸਿਮਰਜੀਤ ਕੋਈ ਗੱਲ ਨਹੀਂ ਆ, ਇਹਨੇ ਪਾ ਲਈਆਂ, ਮੈਂ ਪਾ ਲਈਆਂ, ਇੱਕੋ ਗੱਲ ਹੀ ਆ, ਫਿਰ ਕੀ ਆ? ਤੂੰ ਮੈਨੂੰ ਹੋਰ ਲਿਆ ਦੀ, ਇਹੋ ਡਿਜ਼ਾਈਨ ਦੁਬਾਰਾ ਮੈਨੂੰ ਬਣਾ ਦੀ।
ਮੰਮੀ ਸਹੀ ਕਹਿਣ ਡਿਆ ਭਾਬੀ ਜੀ।
ਤੇ ਨਾਲੇ ਆ ਪੁੱਤਰ ਪੈਸੇ ਰਹਿ ਗਏ।
ਹਾਏ ਮੰਮੀ, ਇਹਦਾ ਚੇਤਾ ਹੀ ਭੁੱਲ ਜਾਣਾ ਸੀ ਜਿਹੜੇ ਕੰਮ ਨੂੰ ਆਈ ਮੈਂ ਜ਼ਰੂਰੀ।
ਮੰਮੀ, ਪੈਸੇ ਕਾਹਦੇ ਆ?
ਇਹ ਮੈਂ ਤੈਨੂੰ ਬਾਅਦ ਚ ਦੱਸਦੀ ਆ। ਤੇ ਰਾਜ, ਤੂੰ ਇਹ ਪੈਸੇ ਜਲਦੀ ਮੋੜ ਦੀ, ਤੈਨੂੰ ਪਤਾ ਮਿਸਤਰੀ ਲੱਗੇ ਆ।
ਕੋਈ ਨਹੀਂ ਮੰਮੀ, ਛੇਤੀ ਮੋੜ ਦੂੰਗੀ, ਟੈਨਸ਼ਨ ਨਾ ਲਓ। ਚੰਗਾ ਮੈਂ ਜਾਨੀ ਹਾਂ। ਚੰਗਾ ਭਾਬੀ ਜੀ।
ਮੰਮੀ, ਤੁਹਾਨੂੰ ਨਹੀਂ ਲੱਗਦਾ ਕਿ ਰਾਜ ਕੁਝ ਜ਼ਿਆਦਾ ਲਾਲਚ ਕਰਨ ਡਈ ਆ?
ਨਿਰ ਚਲਾਲ ਚਾਲੀ ਕਿਹੜੀ ਗੱਲ ਆ? ਉਹਨਾਂ ਨੂੰ ਪੈਸੇ ਚਾਹੀਦੇ ਸੀ, ਉਹਨਾਂ ਗੱਡੀ ਲੈਣੀ, ਤੂੰ ਪੈਸੇ ਲੈ ਕੇ ਗਈ, ਦੇ ਜੂ ਤੁਹਾਡੇ ਪੈਸੇ ਵਾਪਸ।
ਮੰਮੀ, ਪੈਸੇ ਉਹਨਾਂ ਵਾਪਸ ਨਹੀਂ ਕਰਨੇ ਰਾਜ ਨੇ, ਵੇਖ ਲਿਓ। ਦੇ ਤੇ ਤੁਸੀਂ ਦਿੱਤੇ ਆ ਨਾ, ਉਹਨੂੰ ਪਤਾ ਤਾਂ ਹੈਗਾ ਸਾਡਾ ਵੀ ਕੰਮ ਚੱਲਣ ਡਿਆ, ਮਿਸਤਰੀ ਲੱਗੇ ਆ, ਤੇ ਤਾਂ ਵੀ ਮੰਗਣ ਆ ਜਾਂਦੇ ਆ, ਪਰ ਗਲਤ ਗੱਲ ਉਹਨਾਂ ਵਾਸਤੇ। ਤੇ ਜੇ ਹੁਣ ਚੂੜੀਆਂ ਦਿੱਤੀਆਂ ਵਾ ਤੇ ਚੂੜੀਆਂ ਵੀ ਤੁਸੀਂ ਲਾ ਕੇ ਫੜਾ ਦਿੱਤੀਆਂ, ਜੇ ਇਹਨਾਂ ਨੂੰ ਪਤਾ ਲੱਗ ਜੇ ਦੁੱਖ ਨਹੀਂ ਲੱਗਦਾ? ਜੇ ਤੁਹਾਨੂੰ ਅਸੀਂ ਗਿਫਟ ਦਿੱਤਾ ਤੇ ਤੁਸੀਂ ਕਿਉਂ ਗਾਂਹ ਤੋਰ ਦੇਣੀਆਂ ਸੀ?
ਤੁਸੀਂ ਚੂੜੀਆਂ ਦਿੱਤੀਆਂ ਮੈਨੂੰ ਗਿਫਟ, ਮੈਂ ਜਿਹਨੂੰ ਮਰਜ਼ੀ ਦੇਵਾਂ, ਤੁਹਾਨੂੰ ਇਹਦੇ ਨਾਲ ਕੀ ਲੱਗੇ? ਤੇ ਰਹੀ ਗੱਲ ਪੈਸਿਆਂ ਦੀ, ਜੇ ਨਾ ਵਾਪਸ ਕਰੂਗੀ ਤਾਂ ਨਾ ਸਹੀ, ਉਹ ਇਸ ਘਰ ਦੀ ਧੀ ਆ, ਫਿਰ ਕੀ ਲੈ ਗਈ ਆ ਤੇ।
ਪੇਕਿਆਂ ਦੇ ਘਰੋਂ ਲੈ ਕੇ ਗਈ ਆ।
ਮੰਮੀ, ਤੁਹਾਨੂੰ ਨਹੀਂ ਸਮਝ ਲੱਗਣੀ, ਜਿੰਨਾ ਮਰਜ਼ੀ ਸਮਝਾ ਲਓ, ਤੁਹਾਨੂੰ ਬਿਲਕੁਲ ਸਮਝ ਨਹੀਂ ਆਉਂਦੀ ਕਿ ਜਾਂ ਤੁਸੀਂ ਸਮਝਣਾ ਨਹੀਂ ਚਾਹੁੰਦੇ ਗੱਲ ਨੂੰ ਵੀ ਮੈਂ ਕੀ ਕਹਿਣਾ ਚਾਹੁੰਦੀ ਆ।
ਨਹੀਂ, ਜਾ ਜਾ ਕੰਮ ਕਰ ਆਪਣਾ ਜਾ ਕੇ, ਆਈ ਵੱਡੀ ਮੈਨੂੰ ਸਮਝਾਉਣ ਵਾਲੀ। ਮੈਂ ਜੋ ਕਰਤਾ ਠੀਕ ਕਰਤਾ।
ਮੰਮੀ, ਜਿਹੜਾ ਮੈਂ ਤੁਹਾਨੂੰ ਸੂਟ ਸੀਨ ਨੂੰ ਦਿੱਤਾ ਸੀ, ਸੀਨਤਾ ਜੀ ਮੇਰਾ?
ਨਹੀਂ, ਸੂਟ ਕੀ ਸੀਣਾ ਸੀ, ਉਹ ਤਾਂ ਮੈਂ ਕੱਟਣ ਲੱਗੀ ਤੇ ਉਦੋਂ ਹੀ ਰਾਜ ਆ ਗਈ ਉੱਤੇ ਤੇ ਕਹਿੰਦੀ ਮੰਮੀ ਆਹ ਸੂਟ ਕਿਹਦਾ ਬੜਾ ਸੋਹਣਾ ਵਾ। ਮੈਂ ਕਿਹਾ ਤੇਰੀ ਭਾਬੀ ਦਾ ਵਾ। ਤੇ ਕਹਿੰਦੀ ਚੱਲ ਮੈਨੂੰ ਸੋਹਣਾ ਲੱਗਣ ਡਿਆ, ਮੈਨੂੰ ਦੇ ਦੋ, ਤੇ ਭਾਬੀ ਆਪੇ ਹੋਰ ਲੈ ਆਊਗੀ। ਤੇ ਉਹ ਚੁੱਕ ਕੇ ਲੈ ਗਈ ਸੂਟ। ਨਹੀਂ ਚੱਲ ਨਾ, ਇੰਨਾ ਕੀ ਸੋਚਣ ਡਿਆ ਪਈ ਆ, ਸੂਟ ਹੀ ਇੱਕ ਆ, ਤੇ ਜਾ ਮੈਨੂੰ ਹੋਰ ਲਿਆ ਦੇ, ਮੈਂ ਸੀ ਦੇਨੀ ਆ।
ਮੰਮੀ, ਸੂਟ ਦੀ ਨਹੀਂ ਕੋਈ ਗੱਲ, ਤੁਹਾਨੂੰ ਪਤਾ ਤਾਂ ਹੈਗਾ ਵੀ ਪਰਸੋਂ ਪ੍ਰੋਗਰਾਮ ਆ ਤੇ ਮਹਾ ਮੈਂ ਪਸੰਦ ਕਰਕੇ ਲਿਆਈ ਹਾਂ ਸੂਟ, ਤੇ ਹੁਣ ਮੈਂ ਕਦੋਂ ਲਿਆਂਦਾ ਤੇ ਕਦੋਂ ਤੁਸੀਂ ਸੀਓਗੇ?
ਨਹੀਂ ਚੱਲ ਕੋਈ ਗੱਲ ਨਹੀਂ ਆ, ਫਿਰ ਕੀ ਹੋਇਆ ਜਦੋਂ ਸੂਟ ਲੈ ਗਈ ਆ। ਤੇ ਤੂੰ ਇਸ ਤਰ੍ਹਾਂ ਕਰ, ਤਿਆਰ ਤੇ ਹੋਈ ਆ, ਤੇ ਜਾ ਭੱਜ ਕੇ ਫੜ ਲਿਆ ਤੇ ਮੈਂ ਘੱਟ ਸੀਂਦਾ ਝੱਟ, ਮਿੰਟੋ ਮਿੰਟ ਸੂਟ ਸੀ ਜਾਂਦਾ ਵਾ।
ਮੰਮੀ ਦਾ ਵੀ ਪਤਾ ਨਹੀਂ ਲੱਗਦਾ, ਸੂਟ ਲਿਆਂਦਾ ਸੀ ਏਡਾ ਸੋਹਣਾ, ਉਹ ਵੀ ਫੜਾਤਾ ਵਾ। ਤੇ ਕੀ ਕਰਾਂ ਮੈਂ ਹੁਣ, ਕਦੋਂ ਜਾਊਂਗੀ ਬਾਜ਼ਾਰ ਤੇ ਸੂਟ ਲਿਆਉਣ? ਕਿੱਥੇ ਪਰਸ? ਪਰਸ ਤਾਂ ਇੱਥੇ ਟੰਗਿਆ ਸੀ ਮੈਂ, ਇਹਦੇ ਵਿੱਚ ਤੇ ਹੈ ਨਹੀਂ ਅਲਮਾਰੀ 'ਚ। ਮੰਮੀ ਨੂੰ ਪੁੱਛਦੀ। ਮੰਮੀ, ਮੰਮੀ, ਪਰਸ ਨਹੀਂ ਲੱਭਣ ਜਿਹੜਾ ਮੈਂ ਨਵਾਂ ਲਿਆਈ ਸੀ?
ਹਾਂ। ਕਿਹੜਾ ਪਰਸ?
ਜਿਹੜਾ ਮੈਂ ਨਵਾਂ ਲਿਆਂਦਾ ਉਦਣ।
ਹਾਏ ਹਾਏ, ਨਹੀਂ ਉਹ ਵੀ ਪਤਾ ਕੀ ਹੈ, ਰਾਜ ਉਦੋਂ ਲੈ ਗਈ ਨਾਲ ਹੀ ਸੂਟ ਦੇ, ਆਂਦੀ ਸੂਟ ਦੇ ਨਾਲ ਤੇ ਮੈਚ ਹੋਣ ਡਿਆ, ਪਰਸ ਵੀ ਦੇ ਦਿਓ ਮੈਨੂੰ।
ਮੰਮੀ, ਜੇ ਤੁਸੀਂ ਪਰਸ ਦਿੱਤਾ ਸੀ ਦੱਸ ਤੇ ਦੇਣਾ ਸੀ ਨਾ, ਤੁਸੀਂ ਸੂਟ ਦਾ ਦੱਸਿਆ ਨਾ ਤੁਸੀਂ ਪਰਸ ਦਾ ਦੱਸਿਆ। ਤੁਸੀਂ ਕਮ ਸੇ ਕਮ ਮੈਨੂੰ ਤਾਂ ਪੁੱਛ ਲਿਆ ਕਰੋ ਵੀ ਤੇਰੀ ਚੀਜ਼ ਦੇ ਦਿੱਤੀ ਆ ਜਾਂ ਮੈਂ ਦੇਣ ਲੱਗੀ ਆ।
ਨਹੀਂ ਫਿਰ ਕੀ ਹੋ ਗਿਆ ਜੇ ਪਰਸ ਵੀ ਲੈ ਗਈ ਆ ਤੇ ਉਹ ਆਂਦੀ ਸੂਟ ਦੇ ਨਾਲ ਹੀ ਮੈਚ ਕਰਕੇ ਭਾਬੀ ਨੇ ਪਰਸ ਰੱਖਿਆ ਵਾ, ਤੇ ਪਰਸ ਵੀ ਮੈਨੂੰ ਦੇ ਦਿਓ। ਤੇ ਭਾਬੀ ਨੇ ਜਾਣਾ ਹੀ ਆ ਸੂਟ ਲੈਣ, ਤੇ ਆਪੇ ਪਰਸ ਵੀ ਲੈ ਆਊ। ਕੀ ਨਹੀਂ ਮਿਲਦਾ ਬਾਜ਼ਾਰੋਂ, ਸਭ ਕੁਝ ਮਿਲ ਜਾਂਦਾ, ਜਾ ਜਾ ਕੇ ਲੈ ਆ।
ਹਾਏ ਹਾਏ, ਮੰਮੀ ਦਾ ਵੀ ਕੁਝ ਹਾਲ ਨਹੀਂ ਆ। ਦੱਸ, ਪਰਸ ਵੀ ਦੇਤਾ, ਸੂਟ ਵੀ ਦੇਤਾ, ਹੁਣ ਮੈਂ ਕੀ ਕਰਾਂ? ਹੁਣ ਜੇ ਮੈਂ ਸਿੱਧੀ ਗੱਲ ਮੰਮੀ ਨਾਲ ਕਰਦੀ ਆ ਤਾਂ ਉਹਦਾ ਪੁੱਠਾ ਮਤਲਬ ਕਰ ਲੈਂਦੇ ਆ। ਕੀ ਕਰਾਂ ਮੈਂ ਹੁਣ? ਜੇ ਮੈਂ ਗੱਲ ਕੀਤੀ ਦੁਬਾਰਾ ਤੇ ਫਿਰ ਲੜਾਈ ਪੈ ਜਾਣੀ ਆ। ਇਦਾਂ ਕਰਦੀ ਆ, ਮੈਂ ਜਾ ਕੇ ਲੈ ਹੀ ਆਉਣੀ ਸੂਟ ਤੇ ਪਰਸ ਲੈ ਆਉਣੀ। ਹੁਣ ਕੀ ਕੁਛ ਕਹਿਣਾ ਵਾ, ਚੱਲ ਮਣਾ ਲੈ ਆ ਬਾਜ਼ਾਰੋਂ। ਗਰਮੀ ਬੜੀ ਆ ਤੇ। ਮੰਮੀ,
ਹਾਂ।
ਹਾਏ ਗਰਮੀ ਬੜੀ, ਲੈ ਆਂਦਾ ਜੇ ਸੂਟ ਆ ਹੁਣ।
ਕਿਹੜਾ ਲਿਆਈ ਦਿਖਾ।
ਆਹ ਲੈ ਆਂਦਾ ਜੀ। ਹੁਣ ਸੀ ਦੋ ਛੇਤੀ, ਹੁਣ ਟਾਈਮ ਨਹੀਂ ਜੇ ਹੈਗਾ ਹੁਣ।
ਬਸ ਮੈਂ ਹੁਣੇ ਕੱਟ ਕੇ ਸੀ ਦੇਣਾ ਮਿੰਟੋ ਮਿੰਟੀ। ਹਾਂ।
ਇੱਕ ਗੱਲ ਕਵਾਂ, ਗੁੱਸਾ ਤਾਂ ਨਹੀਂ ਕਰੋਗੇ?
ਨਹੀਂ, ਦੱਸ।
ਮੈਂ ਅੱਗੇ ਸੋਚਣ ਡਈ ਹਾਂ, ਰਾਜ ਜ਼ਿਆਦਾ ਲਾਲਚੀ ਨਹੀਂ ਹੁੰਦੀ ਜਾਂਦੀ ਅੱਗੇ ਨੂੰ।
ਨੀ ਕਾਹਦਾ ਲਾਲਚ ਉਹਨੂੰ?
ਮੰਮੀ ਲਾਲਚ ਨਹੀਂ ਆ ਤੇ ਕੀ ਜਦੋਂ ਵੇਂਦੀ ਜਿਹੜੀ ਚੀਜ਼ ਵੇਂਦੀ ਉਹੀ ਲੈ ਜਾਂਦੀ ਆ। ਅਸੀਂ ਵੀ ਤੇ ਆਪਣੇ ਪੇਕੇ ਜਾਂਦੇ ਆ ਨਾ, ਪਰ ਅਸੀਂ ਥੋੜੀ ਇਸ ਤਰ੍ਹਾਂ ਕਰਦੇ ਆ ਵੀ ਆਹ ਵੀ ਚੀਜ਼ ਦੇ ਦਿਓ, ਆਹ ਵੀ ਚੀਜ਼ ਦੇ ਦਿਓ। ਪਰ ਰਾਜ ਨੇ ਤਾਂ ਹੱਦ ਹੀ ਕਰਤੀ, ਜਦੋਂ ਆਉਂਦੀ ਜਿਹੜੀ ਚੀਜ਼ ਪਸੰਦ ਆਉਂਦੀ ਉਹ ਲਈ ਜਾਂਦੀ ਹੈ।
ਤੇ ਫਿਰ ਕੀ ਆ, ਮੰਗ ਕੇ ਖੜਦੀ, ਚੋਰੀ ਥੋੜੀ ਖੜਦੀ ਆ।
ਮੰਮੀ ਚੋਰੀ ਦੀ ਨਹੀਂ ਗੱਲ, ਹੁਣ ਤੁਹਾਡੇ ਕੋਲ ਚੂੜੀਆਂ ਵੀ ਲਵਾ ਕੇ ਲੈ ਗਈ, ਪੈਸੇ ਵੀ ਲੈ ਗਈ। ਇਹੋ ਚੀਜ਼ਾਂ ਅਸੀਂ ਜਦੋਂ ਉਹਦੇ ਘਰ ਪ੍ਰੋਗਰਾਮ ਹੋਊਗਾ ਅਸੀਂ ਉਦੋਂ ਦੇ ਕੇ ਆਵਾਂਗੇ, ਅੰਦਰ ਖਾਤੇ ਤੁਹਾਡੇ ਕੋਲ ਲੈ ਜਾਂਦੀ ਆ, ਪਰ ਤੁਹਾਨੂੰ ਸਮਝ ਨਹੀਂ ਲੱਗਦੀ।
ਇਹ ਤਾਂ ਸਮਝਣ ਵਾਲੀ ਕਿਹੜੀ ਗੱਲ ਆ, ਫਿਰ ਕੀ ਹੋਇਆ, ਲੈ ਗਈ ਤੇ ਮੰਗ ਕੇ ਲੈ ਗਈ ਆ।
ਮੰਮੀ ਤੱਦੇ ਮੈਂ ਤੁਹਾਨੂੰ ਡਰਦੀ ਕੋਈ ਗੱਲ ਨਹੀਂ ਕਰਦੀ, ਜੇ ਮੈਂ ਤੁਹਾਨੂੰ ਗੱਲ ਸਮਝਾਉਣੀ ਆ ਨਾ ਤੁਸੀਂ ਸਮਝਣੀ ਨਹੀਂ ਚਾਹੁੰਦੇ ਵੀ ਮੈਂ ਤੁਹਾਨੂੰ ਕਹਿਣਾ ਕੀ ਚਾਹੁੰਦੀ ਆ।
ਦੱਸ ਕੀ ਕਹਿੰਨੀ ਆ ਤੂੰ?
ਮੈਂ ਤੁਹਾਨੂੰ ਕਹਿੰਨੀ ਆ ਵੀ ਰਾਜ ਤੁਹਾਡੇ ਨਾਲ ਉਤੋਂ ਉਤੋਂ ਕਰਦੀ ਜੇ, ਜੇ ਨਹੀਂ ਗੱਲ ਤੇ ਤੁਸੀਂ ਪਰਤਾ ਕੇ ਵੇਖ ਲਓ ਉਹਨੂੰ, ਉਹਨੇ ਤੁਹਾਡੇ ਔਖੀ ਵੇਲੇ ਕੰਮ ਨਹੀਂ ਜੇ ਆਉਣਾ।
ਆਹ ਕੀ ਤੂੰ ਗੱਲ ਕਰ ਦਿੱਤੀ ਨੀ, ਔਖੀ ਵੇਲੇ ਕੰਮ ਨਹੀਂ ਆਉਣਾ। ਕਿਉਂ ਨਾ ਆਊਗੀ ਔਖੀ ਵੇਲੇ ਕੰਮ? ਲੈ ਵੇਖੀ ਮੈਂ ਹੁਣੇ ਫੋਨ ਕਰਦੀ, ਉਹਨਾਂ ਦੇ ਭੱਜੀ ਆਉਣਾ।
ਚਲੋ ਕਰ ਲਓ ਫੋਨ ਫਿਰ, ਕਰੋ ਫੋਨ ਫਿਰ।
ਵੇਖੀ ਆਉਂਦੀ। ਆ ਵੇਖ ਲਾ, ਤੂੰ ਕਹਿਣੀ ਹੁਣ ਔਖੀ ਵੇਲੇ ਲਾਗੇ ਨੀ ਲੱਗਣਾ, ਉਹ 5 ਮਿੰਟਾਂ 'ਚ ਕਹਿੰਦੀ ਮੈਂ ਤੁਹਾਡੇ ਕੋਲ ਪਹੁੰਚੀ। ਲੈ
ਮੰਮੀ ਹੁਣ ਮੈਂ ਤੁਹਾਨੂੰ ਜੋ ਕਹਿੰਨੀ ਆ ਨਾ, ਤੁਸੀਂ ਇੱਕ ਵਾਰੀ ਮੇਰੇ ਮਗਰ ਲੱਗ ਕੇ ਉਹ ਕੰਮ ਕਰਕੇ ਵੇਖ ਲਓ, ਫਿਰ ਤੁਹਾਨੂੰ ਆਪੇ ਪਤਾ ਲੱਗ ਜੂ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ, ਨਾਲ ਮੇਰਾ ਵੀ ਭੁਲੇਖਾ ਅੰਦਰੋਂ ਨਿਕਲ ਜੂਗਾ ਫਿਰ।
ਚੱਲ ਠੀਕ ਆ, ਜਿਸ ਤਰ੍ਹਾਂ ਤੂੰ ਕਹਿੰਦੀ ਮੈਂ ਉਸ ਤਰ੍ਹਾਂ ਕਰ ਲੂੰਗੀ।
ਹਾਂ ਚੱਲ ਫਿਰ ਤੁਸੀਂ ਇੰਝ ਹੀ ਕਰੋ ਫਿਰ ਜੋ ਮੈਂ।
ਭਾਬੀ ਜੀ, ਆ ਮੰਮੀ ਨੂੰ ਅਚਾਨਕ ਕੀ ਹੋ ਗਿਆ?
ਮੰਮੀ ਨਾ ਠੀਕ ਨਹੀਂ ਹੈਗੇ ਤੇ ਮੰਮੀ ਦੇ ਟੈਸਟ ਕਰਾਏ ਸੀ ਤੇ ਮੰਮੀ ਦਾ ਆਪਰੇਸ਼ਨ ਦੱਸਿਆ ਸੀ।
ਪ੍ਰਸ਼ਨ?
ਹਾਂ ਆਪਰੇਸ਼ਨ ਦੱਸਿਆ ਤੇ ਖਰਚਾ ਵੀ 10 ਲੱਖ ਦਾ ਹੀ।
ਅੱਛਾ।
ਤੇ ਕੁਝ ਤੇ ਮੈਂ ਪੇਕਿਆਂ ਤੋਂ ਫੜੇ ਸੀ ਤੇ ਕੁਝ ਚੱਲ ਹੈਗੇ ਸੀ, ਤੇ ਇਸ ਤਰ੍ਹਾਂ ਕਰ ਤੂੰ 3-4 ਲੱਖ ਤੂੰ ਕਰ ਦੇ ਥੋੜੇ ਜਿਹੇ ਪੈਸੇ।
ਭਾਬੀ, 3-4 ਲੱਖ ਮੈਂ ਇਦਾਂ ਕਿਸੇ ਨੂੰ ਕਿੱਦਾਂ ਦੇ ਦਾਂ?
ਕੀ ਕਿਸੇ ਨੂੰ ਨਹੀਂ, ਅੱਜ ਤੇਰੇ ਵਾਸਤੇ ਮੈਂ ਕੋਈ ਹੋ ਗਈ ਆ? ਹੈਂ, ਤੂੰ ਤਾਂ ਝੱਟ ਹੀ ਮੈਨੂੰ ਐ ਕਹਿ ਦਿੱਤਾ ਕਿਸੇ ਨੂੰ ਕਿਸ ਤਰ੍ਹਾਂ ਦੇ ਦਾਂ। ਤੈਨੂੰ ਮੇਰੇ ਨਾਲੋਂ ਪੈਸੇ ਚੰਗੇ ਆ? ਮੇਰਾ ਕੀ ਪਤਾ ਵਾ, ਡਾਕਟਰ ਐਡਾ ਵੱਡਾ ਮੈਨੂੰ ਦੁੱਖ ਦੱਸ ਦਿੱਤਾ, ਕੀ ਪਤਾ ਮੈਂ 10 ਦਿਨ ਜੀਣਾ ਵਾ ਕਿ ਨਹੀਂ ਜੀਣਾ, ਤੇ ਤੂੰ ਕਹਿਣ ਡਈ ਕਿਸੇ ਨੂੰ ਕਿਸ ਤਰ੍ਹਾਂ ਦੇ ਦਾਂ ਪੈਸੇ।
ਇਹੋ ਤੇ ਗੱਲ ਮੈਂ ਕਹਿਣ ਡਈ ਆ, ਤੁਹਾਡਾ ਕੀ ਪਤਾ ਤੁਸੀਂ 10 ਦਿਨ ਹੈਗੇ ਕਿ ਨਹੀਂ ਹੈਗੇ, ਤੇ ਮੈਂ 2-3 ਲੱਖ ਰੁਪਈਆ ਤੁਹਾਨੂੰ ਦੇ ਕੇ ਡੋਬਣਾ ਵਾ, ਮੈਨੂੰ ਕਿਹਨੇ ਵਾਪਸ ਕਰਨੇ ਮੁੜ ਕੇ?
ਰਾਜ ਤੇਰੀ ਮਾਂ ਵਾ, ਤੂੰ ਕਿਸ ਤਰ੍ਹਾਂ ਬੋਲਣ ਡਈ ਆ? ਇੰਨਾ ਤੈਨੂੰ ਪਿਆਰ ਕਰਦੇ ਆ ਮੰਮੀ, ਪਰ ਤੈਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਵੀ ਮੈਂ ਕਿਹਦੇ ਕੋਲ ਮੁੜ ਕੇ ਪੈਸੇ ਲੈਣੇ ਆ। ਜੋ ਮੈਂ ਕਿਹਾ ਨਾ ਉਹ ਹੋਇਆ ਜੀ, ਹੁਣ ਵੇਖ ਲਓ।
ਤੂੰ ਠੀਕ ਕਹਿਣ ਡਈ ਆ ਬਲਜੀਤ, ਇਹਨੂੰ ਪੈਸੇ ਨਾਲ ਪਿਆਰ ਆ, ਸਾਡੇ ਨਾਲ ਪਿਆਰ ਨਹੀਂ ਕੋਈ ਵੀ ਹੈਗਾ। ਤੈਨੂੰ ਪੈਸੇ ਨਾਲ ਪਿਆਰ ਆ, ਤੂੰ ਪੈਸੇ ਕਰਕੇ ਇੱਥੇ ਆਉਣੀ ਆ, ਤੂੰ ਸਾਨੂੰ ਮਿਲਣ ਗਿਲਣ ਨਹੀਂ ਆਉਂਦੀ, ਸਾਡਾ ਦੁੱਖ ਸੁੱਖ ਪੁੱਛਣ ਨਹੀਂ ਆਉਂਦੀ। ਤੇਰੇ ਨਾਲ ਮੈਂ ਇੰਨਾ ਕੀਤਾ ਵਾ ਤੇ ਤੂੰ ਇੱਕ ਮੇਰੇ ਵਾਸਤੇ 2 ਲੱਖ ਰੁਪਈਆ ਨਹੀਂ ਕਰ ਸਕਦੀ? ਹੈਂ, ਆ ਜਿਹੜੀ ਗੱਡੀ 'ਚ ਆਈ ਆ ਨਾ, ਇਹ ਵੀ ਤੂੰ ਮੇਰੇ ਕੋਲ ਪੈਸੇ ਲੈ ਕੇ ਗਈ ਆ, ਤੇ ਜਿਹੜੇ ਘਰ ਦੇ ਵਿੱਚ ਰਹਿਣ ਡਈ ਆ ਨਾ, ਉਹਦੀਆਂ ਕਿਸ਼ਤਾਂ ਮੈਂ ਤਾਰੀਆਂ ਵਾ। ਆ ਪਰਸ ਵੀ ਤਾਂ ਆਪਣੀ ਭਰਜਾਈ ਦਾ ਲਈ ਫਿਰਦੀ ਆ, ਤੇ ਪਰਸ ਛੱਡ, ਤੂੰ ਤੇ ਮੇਰੀਆਂ ਚੂੜੀਆਂ ਵੀ ਲਵਾ ਕੇ ਲੈ ਗਈ ਆ। ਇੰਨਾ ਲਾਲਚ ਆ ਤੈਨੂੰ।
ਤੂੰ ਇੰਨਾ ਲਾਲਚ ਕਰਨ ਡਿਆ ਵੀ ਪੈਸੇ ਨਾਲ, ਤੈਨੂੰ ਭੈਣ ਭਰਾਵਾਂ ਦੇ ਰਿਸ਼ਤੇਦਾਰੀ ਭੁੱਲ ਗਈ ਸਾਰੀ।
ਮੰਮੀ, ਆ ਬੜੀ ਵੱਡੀ ਗੱਲ ਇਹਨੇ ਕਹੀ ਆ ਜਿਹੜੀ ਇਹਨੇ ਕਹਿਤਾ ਵਾ, ਜੇ ਤੁਹਾਨੂੰ ਕੁਝ ਹੋ ਗਿਆ ਤੇ ਮੈਂ ਪੈਸੇ ਕਿਹਦੇ ਕੋਲ ਲਵਾਂਗੀ, ਪਰ ਆਹ ਗੱਲ ਤੇ ਨਹੀਂ ਕਹਿਣੀ ਚਾਹੀਦੀ, ਪੈਸਿਆਂ ਦੀ ਤੇ ਕੋਈ ਗੱਲ ਨਹੀਂ।
ਉਹਨੂੰ ਪਿਆਰ ਹੀ ਪੈਸੇ ਨਾਲ ਆ। ਜੇ ਮੇਰੇ ਨਾਲ ਪਿਆਰ ਹੁੰਦਾ ਤਾਂ ਉਸੇ ਵੇਲੇ ਕਹਿੰਦੀ ਵੀ ਕੋਈ ਗੱਲ ਨਹੀਂ ਆ।
ਤੁਸੀਂ ਨਹੀਂ ਨਾ ਮੰਨਦੇ।
ਤੇਰੇ ਨਾਲ ਮੈਂ ਕੀ ਕੁਛ ਕੀਤਾ ਵਾ, ਕਿੰਨਾ ਕੀਤਾ ਤੇਰੇ ਨਾਲ ਮੈਂ, ਤੂੰ ਮੈਨੂੰ ਫੋਕਾ ਹੀ ਪਿਆਰ ਦਿਖਾਉਂਦੀ ਆ। ਠੀਕ ਹੀ ਲੋਕੀ ਕਹਿੰਦੇ ਆ, ਜਦੋਂ ਧੀ ਵਿਆਹ ਦੀ ਆ ਨਾ ਤੇ ਉਹ ਧੀ ਨਹੀਂ ਰਹਿੰਦੀ, ਰਿਸ਼ਤੇਦਾਰ ਬਣ ਜਾਂਦੀ ਆ। ਤੇ ਕਈ ਧੀਆਂ ਮਾਂ ਪਿਓ ਦਾ ਨਾ ਪੂਰੀ ਜਾਨ ਦਿੰਦੀਆਂ ਵਾ, ਮਾਂ ਪਿਓ ਦੀਆਂ ਹੋਈਆਂ ਮਰ ਜਾਂਦੀਆਂ ਵਾ। ਤੇ ਕਈ ਧੀਆਂ ਮਾਂ ਪਿਓ ਦੀ ਜਾਇਦਾਦ ਨੂੰ ਪਿਆਰ ਕਰਦੀਆਂ, ਮਾਂ ਪਿਓ ਨੂੰ ਨਹੀਂ ਪਿਆਰ ਕਰਦੀਆਂ। ਤੇ ਤੂੰ ਵੀ ਉਹਨਾਂ ਚੋਂ ਨਿਕਲੀ ਆ, ਜਾਇਦਾਦ ਨੂੰ ਪਿਆਰ ਕਰਦੀ ਆ, ਤੂੰ ਸਾਨੂੰ ਪਿਆਰ ਨਹੀਂ ਕਰਦੀ, ਤੂੰ ਸਾਨੂੰ ਮਿਲਣ ਨਹੀਂ ਆਉਂਦੀ, ਤੂੰ ਸਿਰਫ ਇੱਥੋਂ ਲੈਣ ਹੀ ਆਉਂਦੀ ਆ ਵੀ ਮੈਂ ਆਹ ਵੀ ਲੈ ਜਾ ਤੇ ਆਹ ਵੀ ਲੈ ਜਾ। ਤੇ ਜਾ ਚਲ ਜਾ ਮੇਰੇ ਲਾਗੋਂ, ਜਿੰਨਾ ਚਿਰ ਮੈਂ ਜੀਨੀ ਮੇਰੇ ਘਰ ਨਾ ਆਈ।
ਮੰਮੀ, ਇਹ ਨਾ ਗੱਲ ਕਹੋ ਦੀਦੀ ਨੂੰ, ਕੋਈ ਗੱਲ ਨਹੀਂ, ਇੰਜ ਨਹੀਂ ਗੁੱਸਾ ਨਾ ਚੜਾਵੋ।
ਕਮੀ ਕਿਉਂ ਨਾ ਕਵਾਂ, ਕਿਉਂ ਨਾ, ਇਹਨੂੰ ਕਿਤਨਾ ਪਤਾ ਲੱਗੂਗਾ ਵੀ ਮਾਂ ਪਿਓ ਚੀਜ਼ ਕੀ ਹੁੰਦਾ। ਇਹ ਤਾਂ ਸਿਰਫ ਲਾਲਚ ਦੇ ਮਾਰੀ ਆਈ ਨਾ, ਇਹਨੂੰ ਲਾਲਚ ਇੰਨਾ ਹੋ ਗਿਆ, ਹਰ ਇੱਕ ਚੀਜ਼ ਮੈਨੂੰ ਦੇ ਦਿਓ, ਹਰ ਇੱਕ ਚੀਜ਼ ਤੇ ਮੈਨੂੰ ਦੇ ਦਿਓ।
ਚੱਲ ਮੰਮੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਇੰਨਾ ਹੀ ਦਿਖਾਉਣਾ ਸੀ, ਤੁਹਾਨੂੰ ਚੱਲ ਪਤਾ ਤੇ ਲੱਗ ਗਿਆ ਨਾ ਹੁਣ ਦੀਦਾ।
ਆਹ ਤੇ ਮੇਰੇ ਟਾਈਮ ਨਾਲ ਅੱਖਾਂ ਖੁੱਲ ਗਈਆਂ, ਮੈਂ ਅਜੇ ਪਤਾ ਨਹੀਂ ਕੀ ਕੁਛ ਕਰ ਦੇਣਾ ਇਹਦੇ ਵਾਸਤੇ।
ਮੰਮੀ, ਮੇਰੀ ਗੱਲ ਤੇ ਸੁਣ ਲਓ ਇੱਕ ਵਾਰੀ।
ਮੈਂ ਕੋਈ ਗੱਲ ਨਹੀਂ ਸੁਣਨੀ, ਤੂੰ ਚੱਲ ਜਾ ਮੇਰੇ ਲਾਗੋਂ ਚੁੱਪ ਕਰਕੇ। ਬੜੀਆਂ ਸੁਣਦੀਆਂ ਤੇਰੀਆਂ ਮੈਂ ਹੁਣ ਤੱਕ ਸੁਣਦੀ ਆਈ ਹਾਂ। ਇਹ ਇੱਕ ਸੱਚੀ ਕਹਾਣੀ ਆ। ਕਈ ਧੀਆਂ ਇਹੋ ਜਿਹੀਆਂ ਹੁੰਦੀਆਂ ਵਾ ਕਿ ਜਿਹੜੀਆਂ ਆਪਣੇ ਮਾਂ ਪਿਓ ਦੀ ਜਾਇਦਾਦ ਨਾਲ ਪਿਆਰ ਕਰਦੇ ਆ, ਮਾਂ ਪਿਓ ਦੀ ਜਾਇਦਾਦ ਕਰਕੇ ਉਹ ਆਪਣੇ ਭਰਾਵਾਂ ਨਾਲ ਬੋਲਣਾ ਚੱਲਣਾ ਛੱਡ ਦਿੰਦੀਆਂ।
ਇਹ ਕਿਸੇ ਦੇ ਨਾਲ ਹੋਇਆ ਵਾ ਰੀਅਲ ਦੇ ਵਿੱਚ ਤੇ ਉਹਨੇ ਸਾਨੂੰ ਭੇਜਿਆ ਕਿ ਇਹਦੇ ਤੇ ਸਟੋਰੀ ਬਣਾਓ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਆ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਜਰੂਰ ਕਰਿਆ ਕਰੋ ਤੇ ਲਾਈਕ ਵੀ ਜਰੂਰ ਕਰਿਓ, ਸ਼ੇਅਰ ਕਰਿਓ। ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।